ਅਸੀਂ ਜਦੋਂ ਸਥਾਨਕ ਲੋਕਾਂ ਦੇ ਨਾਲ ਇੱਥੇ ਗੱਲਬਾਤ ਕੀਤੀ ਤਾਂ ਇਹ ਪਤਾ ਲੱਗਿਆ ਵੀ ਇਹ ਲੋਕਾਂ ਦੀ, ਸਾਡੇ ਪੰਜਾਬ ਦੇ ਲੋਕਾਂ ਦੀ ਇੱਥੇ ਸੱਤ ਸੌ ਏਕੜ ਦੇ ਕਰੀਬ ਜ਼ਮੀਨ ਹੈਗੀ ਆ, ਤਾਂ ਇਹ ਕਈ ਦਹਾਕਿਆਂ ਤੋਂ ਇਹ ਸੰਤਾਪ ਹੰਢਾ ਰਹੇ ਹੈਗੇ ਆ। ਜਿਹੜਾ ਕਹਿੰਦੇ ਆ ਵੀ ਜੇ ਤਾਂ ਕਿਸੇ ਦਾ ਤੇਤੀ ਪਰਸੈਂਟ ਨੁਕਸਾਨ ਹੋਇਆ ਤੇ ਇੱਥੋਂ ਦੀ ਮੁਆਵਜ਼ਾ ਨੀਤੀ ਉਹਨੂੰ ਨੁਕਸਾਨ ਹੀ ਨਹੀਂ ਮੰਨਦੀ ਗੀ। ਮੇਰਾ ਨਾਮ ਸੁਖਚੈਨ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅੱਜ ਅਸੀਂ ਫਾਜ਼ਿਲਕਾ ਜ਼ਿਲ੍ਹੇ ਨਾਲ ਸੰਬੰਧਿਤ ਜਿਹੜੇ ਹੜ੍ਹਾਂ ਦੀ ਮਾਰ ਝੱਲ ਰਹੇ ਇੱਥੋਂ ਦੇ ਸਰਹੱਦੀ ਲੋਕ, ਪਿੰਡ ਮਹਾਰ ਜਮਸ਼ੇਰ ਦੇ ਜਿਹੜੇ ਪੀੜਤ ਹੜ੍ਹਾਂ ਦੀ ਮਾਰ ਹੇਠ ਆਏ ਹੈਗੇ ਆ, ਉਹਨਾਂ ਦਾ ਹਾਲ ਜਾਣਨ ਦੇ ਲਈ ਤੇ ਜੋ ਇੱਥੋਂ ਦਾ ਪ੍ਰਸ਼ਾਸਨ ਤੇ ਸਰਕਾਰ ਜਿਹੜੇ ਵੱਡੇ ਵੱਡੇ ਦਾਅਵੇ ਕਰਦੀ ਹੈ ਵੀ ਅਸੀਂ ਹੜ੍ਹ ਪੀੜਤਾਂ ਦੀ ਮਦਦ ਲਈ ਆਹ ਕਰਤਾ, ਉਹ ਕਰਤਾ, ਉਹ ਸਿਰਫ ਉਹਨਾਂ ਦੇ ਫੋਟੋਆਂ ਖਿਚਾਉਣ ਤੋਂ, ਅਖਬਾਰੀ ਬਿਆਨਾਂ ਤੋਂ ਗੱਲ ਗਾਂਹ ਨਹੀਂ ਵਧੀਗੀ। ਇੱਥੋਂ ਦੇ ਜਿਹੜੇ ਸਥਾਨਕ ਲੋਕ ਆ, ਜਿਹੜਾ ਵੱਡਾ ਉਹ ਜਿਹੜੀ ਇੱਥੋਂ ਦੀ ਪੀੜਾ ਸਹਿ ਰਹੇ ਹੈਗੇ ਆ, ਇੱਥੇ ਜਿਹੜੇ ਪਿੰਡਾਂ ਦੇ ਪਿੰਡ, ਜਿਹੜੀਆਂ ਉਹਨਾਂ ਦੀਆਂ ਫਸਲਾਂ, ਜਿਹੜੀਆਂ ਉਹਨਾਂ ਦੀਆਂ ਸਬਜ਼ੀਆਂ, ਜਿਹੜੇ ਉਹਨਾਂ ਦੇ ਪਸ਼ੂ, ਜਿਹੜੇ ਇੱਥੋਂ ਦੇ ਲੋਕ ਜਿਹੜੇ ਪੂਰੀ ਦੁਖਦਾਈ ਜ਼ਿੰਦਗੀ ਹੰਢਾ ਰਹੇ ਹੈਗੇ ਆ, ਉਹਨਾਂ ਦੀ ਕੋਈ ਸਾਰ ਨਹੀਂ ਲਈ ਜਾ ਰਹੀ। ਅੱਜ ਇੱਥੇ ਮੁੱਖ ਮੰਤਰੀ ਭਗਵੰਤ ਮਾਨ ਵੀ ਆ ਕੇ ਗਏ ਆ, ਪਰ ਇਹਨਾਂ ਦੀ ਜ਼ਿੰਦਗੀ ਦੇ ਦੁੱਖਾਂ ਦੇ ਵਿੱਚ ਕਿਸੇ ਪੱਖੋਂ ਹਾਲੇ ਤੱਕ ਕਮੀ ਨਹੀਂ ਆਈਗੀ। ਅਸੀਂ ਜਦੋਂ ਸਥਾਨਕ ਲੋਕਾਂ ਦੇ ਨਾਲ ਇੱਥੇ ਗੱਲਬਾਤ ਕੀਤੀ ਤਾਂ ਇਹ ਪਤਾ ਲੱਗਿਆ ਵੀ ਇਹ ਲੋਕਾਂ ਦੀ, ਸਾਡੇ ਪੰਜਾਬ ਦੇ ਲੋਕਾਂ ਦੀ ਇੱਥੇ ਸੱਤ ਸੌ ਏਕੜ ਦੇ ਕਰੀਬ ਜ਼ਮੀਨ ਹੈਗੀ ਆ, ਤਾਂ ਇਹ ਕਈ ਦਹਾਕਿਆਂ ਤੋਂ ਇਹ ਸੰਤਾਪ ਹੰਢਾ ਰਹੇ ਹੈਗੇ ਆ ਵੀ ਇੱਥੇ ਵੱਖ-ਵੱਖ ਸਰਕਾਰਾਂ ਆਈਆਂ, ਅਕਾਲੀ ਭਾਜਪਾ ਸਰਕਾਰ ਵੀ ਆਈ, ਕਾਂਗਰਸ ਦੀ ਵੀ ਆਈ, ਪਰ ਇਹਨਾਂ ਦੀਆਂ ਮੁਸ਼ਕਲਾਂ ਦੇ ਵਿੱਚ ਕਿਸੇ ਪੱਖ ਤੋਂ ਕਮੀ ਨਹੀਂ ਆਈ। ਸੋ ਅਸੀਂ ਇਹ ਸਮਝਦੇ ਹੈਗੇ ਆ ਵੀ ਜਿਹੜਾ ਇਹ ਲੁਟੇਰਾ ਪ੍ਰਬੰਧ ਹਰ ਵਾਰ ਕਦੇ ਇਹਨਾਂ ਨੂੰ ਜੰਗ ਦੇ ਨਾਂ ਦੇ ਉੱਤੇ ਇਹਨਾਂ ਦੇ ਲੋਕਾਂ ਦਾ ਉਜਾੜਾ ਕੀਤਾ ਜਾਂਦਾ, ਕਦੇ ਹੜ੍ਹਾਂ ਦੇ ਨਾਲ ਇੱਥੋਂ ਦੇ ਸਥਾਨਕ ਲੋਕਾਂ ਦਾ ਉਜਾੜਾ ਹੁੰਦਾ ਹੈਗਾ, ਇੰਨੀ ਦੁੱਖਾਂ ਦੀ ਜ਼ਿੰਦਗੀ ਹੰਢਾ ਰਹੀ ਹੈ। ਤੇ ਅਸੀਂ ਇੱਥੋਂ ਦੇ ਸਥਾਨਕ ਲੋਕਾਂ ਨੂੰ ਇਹ ਅਪੀਲ ਵੀ ਕਰਦੇ ਹੈਗੇ ਆ ਵੀ ਇਸ ਗੱਲ ਦਾ ਜਿਹੜਾ ਮੁਕੰਮਲ ਹੱਲ ਹੈਗਾ, ਹੱਲ ਤਾਂ ਇੱਥੋਂ ਦੀਆਂ ਸਰਕਾਰਾਂ ਮੁਆਵਜ਼ਾ ਨੀਤੀ ਵੀ ਇੱਕ ਮਜ਼ਾਕ ਨੀਤੀ ਬਣ ਕੇ ਰਹਿ ਗਈ ਹੈਗੀ ਆ। ਉਹਦੇ ਵਿੱਚ ਜਿਹੜਾ ਕਹਿੰਦੇ ਆ ਵੀ ਜੇ ਤਾਂ ਕਿਸੇ ਦਾ ਤੇਤੀ ਪਰਸੈਂਟ ਨੁਕਸਾਨ ਹੋਇਆ ਤੇ ਇੱਥੋਂ ਦੀ ਮੁਆਵਜ਼ਾ ਨੀਤੀ ਉਹਨੂੰ ਨੁਕਸਾਨ ਹੀ ਨਹੀਂ ਮੰਨਦੀ ਗੀ। ਜੇ ਕਿਸੇ ਦਾ ਪਝੱਤਰ ਫੀਸਦੀ ਨੁਕਸਾਨ ਹੋਇਆ ਤਾਂ ਕਹਿੰਦੇ ਜੀ ਅਠਾਹਠ ਸੌ ਰੁਪਈਆ ਲੈ ਲਓ। ਜੇ ਕਿਸੇ ਦਾ ਸੌ ਫੀਸਦੀ ਨੁਕਸਾਨ ਹੋਇਆ ਤਾਂ ਉਹ ਵੀ ਇੱਕ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੈਗੀ ਆ ਵੀ ਕਹਿੰਦੇ ਪੰਦਰਾਂ ਹਜ਼ਾਰ। ਤੇ ਜਿਹੜਾ ਪਿਛਲੇ ਸਮੇਂ ਦੌਰਾਨ ਜਿਹੜੀ ਕੋਈ ਗੜੇਮਾਰੀ ਜਾਂ ਕੋਈ ਅੱਗ ਲੱਗਣ ਦੇ ਨਾਲ ਕਿਸਾਨਾਂ ਦੀਆਂ ਕਣਕਾਂ ਸੜੀਆਂ ਸੀ, ਉਹ ਮੁਆਵਜ਼ਾ ਪੰਜਾਬ ਸਰਕਾਰ ਨੇ ਹਾਲੇ ਤੱਕ ਵੀ ਨਹੀਂ ਜਾਰੀ ਕੀਤਾ। ਸੋ ਅਸੀਂ ਮੰਗ ਕਰਦੇ ਹੈਗੇ ਆ ਵੀ ਇਸ ਤਰ੍ਹਾਂ ਲੋਕਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ ਬੰਦ ਕੀਤਾ ਜਾਵੇ ਤੇ ਸਥਾਨਕ ਲੋਕਾਂ ਦੀ ਜਿੰਨਾ ਨੁਕਸਾਨ ਹੋਇਆ, ਜੇ ਕਿਸੇ ਦਾ ਇੱਕ ਲੱਖ ਰੁਪਏ ਦਾ ਕਿੱਲੇ ਦੇ ਵਿੱਚੋਂ ਝੋਨਾ ਨਿਕਲਦਾ, ਨੱਬੇ ਹਜ਼ਾਰ, ਅੱਸੀ ਹਜ਼ਾਰ ਦਾ, ਉਸ ਸਲੈਬ ਦੇ ਹਿਸਾਬ ਨਾਲ ਜਿਹੜਾ ਉਹਦੀ ਭਰਪਾਈ ਹੋਣੀ ਚਾਹੀਦੀ ਆ, ਨਾ ਕਿ ਇਹ ਜਿਹੜਾ ਕਈ ਦਹਾਕਿਆਂ ਤੋਂ ਲੋਕਾਂ ਨੂੰ ਇਸ ਗੱਲ ਦੇ ਉੱਤੇ ਬੇਵਕੂਫ ਬਣਾ ਰਹੀਆਂ ਇੱਥੋਂ ਦੀਆਂ ਸਰਕਾਰਾਂ। ਇਹਨਾਂ ਦੇ ਖਿਲਾਫ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਸਥਾਨਕ ਲੋਕਾਂ ਦੇ ਸਹਿਯੋਗ ਦੇ ਨਾਲ ਇਸ ਪ੍ਰਸ਼ਾਸਨ ਦੇ ਖਿਲਾਫ ਕੋਈ ਤਿੱਖਾ ਐਕਸ਼ਨ ਕਰਨ ਦਾ ਅਸੀਂ ਜਿਹੜਾ ਅੱਜ ਇੱਥੋਂ ਐਲਾਨ ਕਰਦੇ ਹਾਂ। ਤਿੱਖੇ ਸੰਘਰਸ਼ ਇਹਨਾਂ ਦੇ ਖਿਲਾਫ ਵਿੱਢੇ ਜਾਣਗੇ।
ਮੇਰਾ ਨਾਮ ਰਾਜ ਕੌਰ ਚੱਕ ਸੈਦੋਕੇ, ਮੈਂ ਕਿਰਤੀ ਕਿਸਾਨ ਯੂਨੀਅਨ ਔਰਤ ਵਿੰਗ ਦੀ ਜ਼ਿਲ੍ਹਾ ਕਨਵੀਨਰ। ਤੇ ਅੱਜ ਅਸੀਂ ਇੱਥੇ ਮਹਾਰਖੀ ਪਿੰਡ ਜਿਹੜੇ ਹੈਗੇ, ਜਿਹੜੇ ਜਾਣੀ ਇਹਦੇ ਵਿੱਚ ਆਏ ਹੋਏ ਹੈਗੇ ਹੜ੍ਹਾਂ ਦੀ ਮਾਰ ਥੱਲੇ, ਇੱਥੇ ਅਸੀਂ ਅੱਜ ਵੀ ਆਏ ਸੀਗੇ ਇਹਨਾਂ ਦਾ ਹਾਲ ਚਾਲ ਇੱਥੋਂ ਦੇ ਲੋਕਾਂ ਦਾ ਪੁੱਛਣ ਕੀ ਇਹ ਜਿਹੜੀਆਂ ਮੁਸ਼ਕਲਾਂ ਵਿੱਚ ਵੀ ਫੇਸ ਕਰ ਰਹੇ ਹੈਗੇ ਆ। ਪਹਿਲੀ ਗੱਲ ਤਾਂ ਅੱਜ ਤੱਕ ਜਿਹੜਾ ਪੰਜਾਬ ਹੈਗਾ ਹਮੇਸ਼ਾ ਜਿਹੜਾ ਹੈਗਾ ਇਹਨੂੰ ਬੇਲੋੜਾ ਪਾਣੀ ਮਿਲਿਆ ਹੈਗਾ, ਲੋੜਾਂ ਦਾ ਇਹਨੂੰ ਪਾਣੀ ਕਦੇ ਮਿਲਿਆ ਹੀ ਨਹੀਂਗਾ। ਜਿੱਥੇ ਲੋੜ ਹੈਗੀ ਉੱਥੇ ਮਿਲ ਨਹੀਂ ਰਿਹਾ ਤੇ ਇਹ ਬੇਲੋੜਾ ਜਿਹੜਾ ਪਾਣੀ ਹਰ ਸਾਲ, ਜਾਣੀ ਪਿੱਛੇ ਤੇਈ ਦੇ ਵਿੱਚ ਵੀ ਬਹੁਤ ਜ਼ਿਆਦਾ ਇੱਥੇ ਹੜ੍ਹ ਆਇਆ ਸੀ, ਤਾਂ ਜਦੋਂ ਇੱਥੋਂ ਦੀ ਜਿਹੜੀ ਮੌਜੂਦਾ ਸਰਕਾਰ ਸੀ ਉਹ ਕਹਿ ਰਹੀ ਸੀਗੀ ਵੀ ਮੈਂ ਜੇ ਕਿਸੇ ਦੀ ਬੱਕਰੀ ਰੁੜ ਗਈ ਜਾਂ ਕਿਸੇ ਦੀ ਮੁਰਗੀ ਰੁੜ ਗਈ ਉਹਨਾਂ ਤੱਕ ਦਾ ਮੁਆਵਜ਼ਾ ਦੇਊਂਗਾ, ਤੇ ਦਿੱਤਾ ਗਿਆ ਨਹੀਂ ਉਹਨਾਂ ਤੋਂ ਫਸਲਾਂ ਤੱਕ ਦਾ। ਜਿਹੜੇ ਇੱਥੇ ਪੈਂਹਠ ਦਿਨ ਜਦੋਂ ਪਿੱਛੇ ਤੇਈ ਦੇ ਵਿੱਚ ਆਇਆ ਸੀਗਾ ਹੜ੍ਹ ਆਇਆ ਸੀ, ਤਾਂ ਇਸ ਆ ਜਿਹੜਾ ਪਿੰਡ ਇੱਧਰ ਬਾਰਡਰ ਦੇ ਇੱਧਰ ਹੈਗਾ ਸਤਲੁਜ ਦਾ ਦੇ ਅਸੀਂ ਕੰਢੇ ਤੇ ਖੜੇ ਆ, ਇੱਧਰ ਇੱਕ ਪਿੰਡ ਪਿੱਛੇ ਹੈਗਾ, ਉਹ ਪਿੰਡ ਪੈਂਹਠ ਦਿਨ ਉੱਥੇ ਹੀ ਬੈਠੇ ਰਹੇ, ਸਾਰੇ ਛੱਤਾਂ ਛੁੱਤਾਂ ਦੇ ਬੈਠ ਕੇ ਉਹਨਾਂ ਨੇ ਗੁਜ਼ਾਰੇ ਕੀਤੇ। ਉਹਨਾਂ ਨੂੰ ਦੇਖੋ ਵੀ ਉੱਥੋਂ ਤੱਕ ਰਾਸ਼ਨ ਤੱਕ ਨਹੀਂ ਪਹੁੰਚਾਇਆ ਗਿਆ ਸਰਕਾਰ ਨੇ। ਅੱਜ ਵੀ ਜਿਵੇਂ ਭਗਵੰਤ ਮਾਨ ਆਇਆ ਇੱਥੇ ਦੇਖ ਕੇ ਗਿਆ, ਇਕੱਲੇ ਦੌਰੇ ਕਰਨ ਨਾਲ ਜਾਂ ਦੇਖ ਕੇ ਜਾਣ ਨਾਲ ਮੁਸ਼ਕਲਾਂ ਦੇ ਹੱਲ ਨਹੀਂ ਹੁੰਦੇ, ਕਿਉਂਕਿ ਜਦੋਂ ਖੁਦ ਮੌਜੂਦਾ ਸਰਕਾਰਾਂ ਹੈਗੀਆਂ ਉਹਨਾਂ ਨੇ ਪਹਿਲਾਂ ਹੀ ਪ੍ਰਬੰਧ ਕਰਨੇ ਸੀ, ਪਤਾ ਵੀ ਇੱਧਰ ਹੜ੍ਹ ਆਉਂਦੇ, ਇੱਧਰ ਬੰਨ੍ਹ ਜਿਹੜੇ ਮਜ਼ਬੂਤ ਕਰਨੇ ਸੀ, ਇੱਧਰ ਜਿਹੜੇ ਕਰਨੇ ਸਾਰੇ ਉਹ ਕਰ ਨਹੀਂ ਰਹੇ ਹੈਗੇ। ਜਿਸ ਤਰ੍ਹਾਂ ਹੁਣ ਐਤਕੀ ਇੱਕ ਲੱਖ ਜਿਹੜਾ ਕਿੱਲਾ ਹੈਗਾ ਇਹਦੇ ਹੜ੍ਹ ਦੀ ਮਾਰ ਹੇਠਾਂ ਆਇਆ ਹੈਗਾ, ਡੇਢ ਸੌ ਜਿਹੜੇ ਪਿੰਡ ਹੈਗੇ ਆ ਉਹ ਪਾਣੀ ਦੀ ਮਾਰ ਦੇ ਹੇਠਾਂ ਆਏ ਆ, ਜਿਹਦਾ ਸਰਕਾਰ ਕਹਿ ਰਹੀ ਸਰਵੇ ਕਰਾਂਗੇ। ਜਦੋਂ ਅਸੀਂ ਨਾੜ ਨੂੰ ਅੱਗ ਲਾਉਣੇ ਆ ਉਦੋਂ ਤਾਂ ਸੈਟਲਾਈਟ ਇਹਨਾਂ ਦੇ ਚੱਲ ਪੈਂਦੇ ਤੇ ਉਹਨਾਂ ਰਾਹੀਂ ਪਤਾ ਕਰ ਲੈਂਦੇ ਵੀ ਕਿੱਥੇ ਅੱਗ ਲਾਈ, ਕਿਹੜੇ ਕਿਸਾਨ ਨੇ ਲਾਈ। ਤੇ ਕੀ ਅੱਜ ਜਦੋਂ ਇਹ ਮੁਸੀਬਤ ਵਿੱਚ ਹੈ, ਸਾਰਾ ਪੰਜਾਬ ਮੁਸੀਬਤ ਵਿੱਚ ਆਇਆ ਹੋਇਆ ਹੜ੍ਹਾਂ ਦੀ ਮਾਰ ਹੇਠਾਂ, ਤਾਂ ਉਦੋਂ ਨਹੀਂ ਇਹ ਦੇਖ ਸਕਦੇ ਵੀ ਕਿੱਥੇ ਕਿਹੜੇ ਲੋਕਾਂ ਨੂੰ ਸਹੂਲਤ ਚਾਹੀਦੀ ਹੈ ਉਹਨਾਂ ਨੂੰ ਦੇਈਏ ਜਾ ਕੇ। ਇਕੱਲੇ ਆ ਕੇ ਸਰਵੇ ਕਰਨ ਨਾਲ ਇੱਥੇ ਕੁਝ ਨਹੀਂ ਹੈਗਾ। ਜਿੰਨਾ ਜਿਹੜਾ ਇਹਨਾਂ ਨੇ ਮੁਆਵਜ਼ਾ ਕੀਤਾ ਹੋਇਆ ਅਨਾਉਂਸ, ਉਸ ਮੁਆਵਜ਼ੇ ਦੇ ਨਾਲ ਤੁਸੀਂ ਦੇਖੋ ਵੀ ਜੇ ਪੈਂਹਠ ਸੌ ਜੇ ਅਠਾਹਠ ਸੌ ਦਿੰਦੇ ਆ, ਛੇ ਸੱਤ ਹਜ਼ਾਰ ਰੁਪਇਆ ਤਾਂ ਕਿੱਲਾ ਜਿਹੜਾ ਲਵਾਈ ਹੈਗੀ ਝੋਨੇ ਦੀ, ਤਾਂ ਉਹਦੇ ਵਿੱਚ ਤਾਂ ਝੋਨੇ ਦੀ ਲਵਾਈ ਆਈ ਤਾਂ ਉਹਨਾਂ ਦੇ ਪੱਲੇ ਕੀ ਆ ਜਿਨ੍ਹਾਂ ਨੇ, ਕਿਉਂਕਿ ਇੱਧਰ ਜਿਹੜੇ ਜਿੰਨੇ ਲੋਕ ਹੈਗੇ ਆ ਇਹ ਥੋੜੀ ਜ਼ਮੀਨ ਦੇ ਮਾਲਕ ਹੈਗੇ, ਜਿਵੇਂ ਕੋਈ ਕਿੱਲਾ, ਡੇਢ ਕਿੱਲਾ, ਦੋ ਕਿੱਲੇ, ਇਹ ਸਬਜ਼ੀਆਂ ਵਗੈਰਾ ਜਾਂ ਇਸ ਤਰ੍ਹਾਂ ਕਰਕੇ ਆਪਦਾ ਜਿਹੜਾ ਇਹ ਗੁਜ਼ਾਰਾ ਕਰ ਰਹੇ ਹੈਗੇ ਆ। ਤਾਂ ਜਦੋਂ ਹਰ ਸਾਲ ਮਾਰ ਹੜ੍ਹ ਦੀ ਆ ਜਾਂਦੀ ਆ ਤਾਂ ਉਹਨਾਂ ਦੀ ਜਿਹੜੀ ਮਿਹਨਤ ਕੀਤੀ ਹੁੰਦੀ ਉਹ ਪਾਣੀ ਫਿਰ ਜਾਂਦਾ ਹੈਗਾ। ਤਾਂ ਇਸ ਕਾਰਨ ਜਿਹੜੇ ਇੱਥੋਂ ਦੇ ਜਿਹੜੇ ਲੋਕ ਹੈਗੇ ਆ ਬਹੁਤ ਮੁਸ਼ਕਲਾਂ ਝੇਲ ਰਹੇ ਹੈਗੇ ਆ। ਤਾਂ ਇਹਨਾਂ ਦੇ ਲਈ ਅਸੀਂ ਅੱਜ ਆਏ ਹਾਂ, ਤਾਂ ਅਸੀਂ ਤਿੱਖਾ ਸੰਘਰਸ਼ ਕਰਨ ਲਈ ਕਹਿ ਕੇ ਗਏ ਵੀ ਜੇ ਸਰਕਾਰਾਂ ਨੇ ਇਹਨਾਂ ਦੀ ਬਾਂਹ ਨਾ ਫੜੀ ਤਾਂ ਅਸੀਂ ਕੋਈ ਤਿੱਖਾ ਐਕਸ਼ਨ ਲਵਾਂਗੇ।
ਮੇਰਾ ਨਾਮ ਮਨਦੀਪ ਸਿੰਘ, ਜ਼ਿਲ੍ਹਾ ਸਕੱਤਰ ਕਿਰਤੀ ਕਿਸਾਨ ਯੂਨੀਅਨ। ਅਸੀਂ ਅੱਜ ਜਿਹੜਾ ਇਹ ਸਤਲੁਜ ਦੇ ਕੰਢੇ ਉੱਤੇ ਖੜੇ ਆਂ ਤੇ ਹਜ਼ਾਰਾਂ ਏਕੜ ਜਿਹੜੀ ਹੈਗੀ ਆ ਜ਼ਮੀਨ ਉਹ ਪਾਣੀ ਦੀ ਮਾਰ ਥੱਲੇ ਆਈ ਹੋਈ ਹੈ ਤੇ ਜਿਹੜੀ ਸਰਕਾਰ ਹੈਗੀ ਆ, ਸਰਕਾਰ ਦਾ ਬਿਲਕੁਲ ਫੇਲੀਅਰ ਹੈਗਾ। ਉਹਨਾਂ ਨੇ ਕੋਈ ਇੱਥੇ ਜਿਹੜੀ ਸਹੂਲਤ ਹੈਗੀ ਆ ਹੁਣ ਤੱਕ ਜਿਹੜੀ ਹੈਗੀ ਆ ਉਹ ਨਹੀਂ ਦਿੱਤੀ। ਸਿਰਫ ਉਹਨਾਂ ਦੇ ਮੰਤਰੀ ਜਿਹੜੇ ਹੈਗੇ ਆ ਉਹ ਗੇੜੇ ਮਾਰ ਕੇ ਜਿਹੜੇ ਹੈਗੇ ਆ ਮੁੜ ਰਹੇ ਹੈਗੇ ਆ।
ਪਿਛਲੇ ਕਾਫੀ ਸਮੇਂ ਤੋਂ ਅਸੀਂ ਇਸ ਗੱਲ ਦਾ ਰੌਲਾ ਪਾਉਂਦੇ ਆ ਰਹੇ ਹੈਗੇ ਆ ਵੀ ਜਿਹੜਾ ਕੇਂਦਰ ਸਰਕਾਰ ਨੇ ਜਿਹੜੇ ਡੈਮਾਂ ਦੇ ਉੱਤੇ ਜਿਹੜਾ ਹੈਗਾ ਪੂਰੇ ਭਾਰਤ ਦੇ ਕਬਜ਼ਾ ਕੀਤਾ ਹੈਗਾ, ਉਹ ਕਦੋਂ ਵੀ ਕਿਸੇ ਵੀ ਇਲਾਕੇ ਨੂੰ ਜਿਹੜਾ ਹੈਗਾ ਉਹ ਪਾਣੀ ਦੀ ਮਾਰ ਥੱਲੇ ਮਾਰ ਸਕਦੇ ਆ ਤੇ ਕਦੋਂ ਵੀ ਕਿਸੇ ਵੀ ਇਲਾਕੇ ਨੂੰ ਜਿਹੜਾ ਹੈਗਾ ਸੋਕੇ 'ਚ ਡੁਬੋ ਸਕਦੇ ਹੈਗੇ ਆ। ਉਹ ਉਹ ਜਿਹੜਾ ਪ੍ਰਤੱਖ ਪ੍ਰਮਾਣ ਹੈਗਾ ਜਿਹੜਾ ਪੰਜਾਬ ਦਾ, ਜਿਹੜਾ ਇਸ ਟਾਈਮ ਜਿਹੜੀ ਹੈਗੀ ਆ ਬਾਰਿਸ਼ ਹੈਗੀ ਜਿਹੜੀ ਪੰਜਾਬ ਦੇ ਵਿੱਚ ਨਹੀਂ ਹੋਈ, ਬਹੁਤ ਘੱਟ ਬਾਰਿਸ਼ ਹੋਈ ਹੈ। ਅਸੀਂ ਪਿੱਛੇ ਵੇਖਿਆ ਹੈਗਾ ਦੋ ਚਾਰ ਕਿਲੋਮੀਟਰ ਪਿੱਛੇ ਤੇ ਜਿਹੜੀਆਂ ਹੈਗੀਆਂ ਮੋਟਰਾਂ ਚੱਲ ਰਹੀਆਂ ਤੇ ਇੱਥੇ ਜਿਹੜਾ ਅਸੀਂ ਦੇਖ ਰਹੇ ਹਾਂ ਹਜ਼ਾਰਾਂ ਏਕੜ ਜਿਹੜਾ ਹੈਗਾ ਉਹ ਪਾਣੀ ਨਾਲ ਡੁੱਬਿਆ ਹੋਇਆ। ਇਹ ਇੱਕ ਤਰਾਸਦੀ ਹੈਗੀ ਹੈ ਵੀ ਜਿਹੜਾ ਸਾਡਾ ਹੁਣ ਤੱਕ ਰਾਜ ਪ੍ਰਬੰਧ ਕਰ ਰਹੀਆਂ ਜਿਹੜੀਆਂ ਧਿਰਾਂ ਹੈਗੀਆਂ, ਉਹ ਇਸ ਤਰ੍ਹਾਂ ਦਾ ਸਿਸਟਮ ਨਹੀਂ ਬਣਾ ਸਕੀਆਂ ਵੀ ਇਸ ਪਾਣੀ ਦੀ ਜਿਹੜੀ ਹੈਗੀ ਆ ਉਹ ਯੋਗ ਵਰਤੋਂ ਕੀਤੀ ਜਾ ਸਕੇ। ਜਿਹੜੇ ਪੰਜਾਬ ਨੂੰ ਹੁਣ ਪਾਣੀ ਦੀ ਲੋੜ ਆ, ਜਿੱਥੇ ਮੋਟਰਾਂ ਚੱਲ ਰਹੀਆਂ, ਇਹ ਪਾਣੀ ਦੀ ਜਿਹੜੀ ਵਰਤੋਂ ਉੱਥੇ ਕੀਤੀ ਜਾ ਸਕਦੀ ਹੈਗੀ ਆ। ਪਰ ਸਰਕਾਰ ਜਿਹੜੀ ਹੈਗੀ ਆ ਉਹ ਸਿਰਫ ਗੋਲੂਆਂ ਤੋਂ ਮਿੱਟੀ ਝਾੜ ਰਹੀ ਹੈ, ਉਹਨਾਂ ਨੇ ਇਸ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਕੀਤਾ। ਅਸੀਂ ਆਪਣੀ ਜਥੇਬੰਦੀ ਵੱਲੋਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਹਨਾਂ ਲੋਕਾਂ ਲਈ ਜਿਹੜਾ ਹੈਗਾ ਉਹ ਸੰਘਰਸ਼ ਵੀ ਕਰਾਂਗੇ ਤੇ ਜੋ ਸੰਭਵ ਮਦਦ ਹੋਈ ਇਹਨਾਂ ਲੋਕਾਂ ਲਈ ਉਹ ਅਸੀਂ ਪ੍ਰਬੰਧ ਕਰਾਂਗੇ।